चार पत्ता है ले।
ਜੇ ਕੋਈ ਚਿੱਟਾ ਵੇਚਦਾ ਨਾ, ਚਿੱਟੇ ਨਾਲ ਇੰਨੀ ਛੇਤੀ ਨਹੀਂ ਮਰਦਾ ਬੰਦਾ, ਜਿੰਨਾ ਇਹ ਗੋਲੀਆਂ ਨਾਲ ਮਰਦਾ ਹੈ। ਆਹ ਦੇਖੋ ਯਾਰ, ਤੂੰ ਰੱਬ ਦੇ ਕੋਲੇ ਡੱਬਾ ਰੱਖ ਕੇ, ਮੈਂ ਤਾਂ ਸੋਚਿਆ ਸੀ ਘਿਓ ਹੋਣਾ।
ਤਾਈਂ ਤਾਂ ਚੈੱਕ ਨਹੀਂ ਕੀਤਾ ਮੰਦਿਰ।
ਮੈਂ ਤਾਂ ਕਿਤੇ ਘਿਓ ਹੋਊਗਾ ਇਹ ਚ, ਆਹ ਤੂੰ ਗੋਲੀਆਂ, ਤੈਨੂੰ ਪਤਾ ਹੈ, ਇਹ ਗੋਲੀਆਂ ਜਿਹੜਾ ਬੰਦਾ ਖਾ ਲੇ ਸਿੱਧੀਆਂ, ਉਹ ਤਾਂ ਚੱਲ ਕੋਈ ਨਹੀਂ ਹੈ, ਬੰਦਾ ਫਿਰ ਵੀ ਉਮਰ ਕੱਢ ਦਿੰਦਾ ਹੈ। ਜਿਹੜਾ ਇਹ ਟੀਕੇ ਲਾਉਂਦੇ ਆ ਪਤੰਦਰਾ, ਕਿੰਨੇ ਕਿੰਨੇ ਬੰਦੇ ਮਰ ਗਏ। ਹੁਣ ਤੂੰ ਆਹ ਤਾਂ ਨਹੀਂ ਕਬੂਲ ਸਕਦਾ ਵੀ ਮੈਂ ਖਾਨਾ ਹੈ।
भाई, एक मिनट इधर देख लिया।
ਇਹ ਤਾਂ ਤੂੰ ਆਪ ਨਹੀਂ ਕਬੂਲ ਸਕਦਾ। ਮੰਡੀ ਦੇ ਹਾਲਾਤ ਹੋਏ ਪਏ ਆ ਦੋਸਤੋ ਇਹ।
ਜ਼ਹਿਰ
ਆਸ ਪੜੋਸ, ਦੇਖੋ, ਦੇਖੋ, ਆਸ ਪੜੋਸ ਵਾਲੇ ਕਹਿੰਦੇ ਆ ਵੀ ਸਾਡੇ ਜਵਾਕਾਂ ਨੂੰ ਇਹ ਗੋਲੀਆਂ ਦਿੰਦਾ, ਸ਼ਾਮ ਨੂੰ 6 ਵਜੇ ਆ ਕੇ ਖੋਲ੍ਹ ਲੈਂਦਾ ਹੈ, ਰਾਤ ਨੂੰ 11-12 ਵਜੇ ਤੱਕ ਖੋਲ੍ਹ ਕੇ ਰੱਖਦਾ ਹੈ। ਨਾਈ ਵਾਲਾ ਕੰਮ ਤਾਂ ਕਿਹੜਾ ਕਰਦਾ ਹੈ, ਕਹਿੰਦੇ ਕੋਈ ਹੋਰ ਕੰਮ ਕਰਦਾ। ਅੱਜ ਅਸੀਂ ਦੇਖਣ ਆਏ, ਬਾਈ ਕਹਿੰਦਾ ਮਿਲੇ ਨਹੀਂ ਪੱਤੇ। ਮੈਂ ਕਿਹਾ ਬਾਈ, ਜੇ ਤੂੰ ਨਾ ਲੱਭੇਗਾ ਇੱਥੋਂ ਤਾਂ ਤੂੰ ਸ਼ਾਹੂਕਾਰ ਹੈ, ਅਸੀਂ ਗਲਤੀ ਮੰਨ ਕੇ ਅਸੀਂ ਜਾ ਵੜਾਂਗੇ, ਜੇ ਤੇਰੇ ਕੋਲ ਲੱਭ ਗਏ ਤਾਂ ਚੋਰ ਹੈ। ਆਹ ਬਰੂਫਨ ਆ ਦੇਖੋ, ਹਰੇਕ ਵੈਰਾਈਟੀ ਮਿਲ ਗਈ, ਹਰੇ ਕੈਪਸੂਲ ਵੀ ਮਿਲ ਗਏ, ਸੰਤਰੀ ਗੋਲੀਆਂ ਵੀ ਮਿਲ ਗਈਆਂ, ਬਰੂਫਨ ਵੀ ਮਿਲ ਗਈ। ਹੋਰ ਕੀ ਕੁਛ ਪਿਆ ਭਰਾਵਾ, ਦੱਸ ਦੇ। ਇਹ ਉਹ ਗੋਲੀਆਂ ਹੈ ਜਿਨ੍ਹਾਂ ਦੇ ਟੀਕੇ ਲਾ ਲਾ ਕੇ ਪੀਲੀ ਬੰਗਾ ਦੀ ਨੌਜਵਾਨੀ ਸਾਰੀ ਮਰੀ ਜਾ ਰਹੀ ਹੈ ਯਾਰ। ਆਪਣਾ ਏਰੀਆ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਇੰਨਾ ਸਕਸ਼ਮ ਹੈ ਨਹੀਂ ਜਿਹੜਾ ਚਿੱਟਾ ਪੀ ਪੀ ਕੇ 500 500, 1000 1000 ਦਾ ਇੰਨਾ ਮਹਿੰਗਾ ਚਿੱਟਾ ਪੀ ਕੇ ਮਰੂਗਾ। ਉਹ ਸੋਚਦੇ ਆ ਵੀ ਆ 50 ਰੁਪਈਆਂ ਦੀ ਗੋਲੀ, ਇਹਨੂੰ ਇੱਟ ਨਾਲ ਕੁੱਟ ਕੇ ਉਹ ਪਾਊਡਰ ਜਾਂ ਟੀਕੇ ਚ ਘੋਲ ਕੇ ਦੇ ਦੇ, ਇੰਜੈਕਸ਼ਨ ਲਾ ਲਈਏ, ਓਨਾ ਹੀ ਨਸ਼ਾ ਹੋ ਜਾਊਗਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਇਹ ਚ ਇੰਨੇ ਗੰਦੇ ਸਾਲਟ, ਇੰਨੇ ਗਰਮ ਸਾਲਟ ਹੈ, ਉਹ ਬੰਦੇ ਦੀ ਬਾਂਹ ਨੂੰ ਬਾਲ ਦਿੰਦੇ ਆ, ਬੰਦੇ ਨੂੰ ਕਾਲਾ ਕਰ ਦਿੰਦੇ ਆ, ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਪੀਲੀ ਬੰਗਾ 'ਚ ਪਿਛਲੇ 25 ਦਿਨਾਂ 'ਚ ਕਿੰਨੀਆਂ ਮੌਤਾਂ ਹੋ ਗਈਆਂ?
ਬਹੁਤ ਹੋਈ ਹੈ।
और मिल जाएगा, के है बता।
हाँ, तो ब्लैक कमाई है भाई, ये गोलियां।
अरे भाई यार, क्या बोले आप? तो सामान
इतो सामान पकड़े है तो शर्म कोनी आने लाग री तू? नहीं तो मने भगवान ने तू बर्बाद वो कर दिया, बदनाम कर दिया।
ਬੰਦੇ ਦੀ ਚਾਲ ਦੇਖੋ।
भगवान के हाथ में मारो, भगवान के
ਮੰਦਰ ਹੈ, ਅਸੀਂ ਇੱਥੇ ਹੱਥ ਨਹੀਂ ਮਾਰਿਆ, ਸ਼ਰਧਾ ਅਨੁਸਾਰ ਅਸੀਂ ਇੱਥੇ ਹੱਥ ਨਹੀਂ ਕੀਤਾ ਵੀ ਇੱਥੇ ਨਾ ਪ੍ਰਮਾਤਮਾ ਦਾ ਇੱਥੇ ਡੱਬਾ ਪਿਆ ਇਹਦੇ 'ਚ। ਚੁੱਪ ਚੁੱਪ ਰਹਿ ਯਾਰ। ਅਸੀਂ ਇੱਥੇ ਹੱਥ ਨਹੀਂ ਮਾਰਿਆ ਵੀ ਇੱਥੇ ਡੱਬਾ ਪਿਆ, ਇਹਦੇ ਵਿੱਚ ਘਿਓ ਹੋਊਗਾ, ਬਾਈ ਧੂਪ ਬੱਤੀ ਕਰਦਾ ਹੈ। ਪਰ ਜਦੋਂ ਮੁੰਡੇ ਨੇ ਦੇਖ ਲਿਆ ਤਾਂ ਉਹਦੇ ਵਿੱਚੋਂ ਇਹ ਮਿਲਿਆ। ਹੁਣ ਰੱਬ ਤੇ ਭਰੋਸਾ ਹੀ ਨਹੀਂ, ਇਹ ਬੰਦੇ ਮਤਲਬ ਉਸ ਕਰਕੇ ਉਸ ਹਿਸਾਬ ਨਾਲ ਰੱਖ ਰਹੇ ਯਾਰ। ਆਪਾਂ ਕੀ ਇਹਨਾਂ ਲੋਕਾਂ ਤੇ ਵਿਸ਼ਵਾਸ ਕਰੀਏ? ਅਸੀਂ ਤਾਂ ਜਾਣ ਲੱਗੇ ਸੀ ਇੱਥੋਂ ਵੀ ਚੱਲ ਭਰਾ ਠੀਕ ਹੈ, ਅਸੀਂ ਇਹਨੂੰ ਜਾਣਦੇ ਆ ਜਾਂ ਕੰਮ ਨਹੀਂ ਕਰਦਾ ਹੁਣ। ਮਾੜੀ ਸ਼ਕਲ ਦਿਖਾ।
अब शक्ल दिखा दे। हम भी देख ली, तेरे लोगों जाने नहीं है तन सारा।
भाई की नहीं मार के 2 रुपया कमाना, के कमाना?
आ संतरी गोलियां में यार लोग मरण लाग रहे हैं, तू मावां का बेटा बर्बाद करण लाग रहे है।
ਨਾ ਪ੍ਰਸ਼ਾਸਨ ਰੁੱਝਿਆ ਪਿਆ, ਚਿੱਟੇ ਦੀ ਕਾਰਵਾਈਆਂ ਕਰ ਲਓ ਜੀ, ਪੋਸਤ ਦੀਆਂ ਕਾਰਵਾਈਆਂ ਕਰ ਲਓ। ਆ ਜਿੰਨਾ ਇਹ ਨਾਨ ਐਨਡੀਪੀਐਸ ਐਕਟ ਹੈ, ਸਰਕਾਰਾਂ ਵੀ ਗੌਰ ਕਰਨ ਇਹਨਾਂ ਚੀਜ਼ਾਂ ਤੇ, ਇਹਨਾਂ ਤੇ ਕੋਈ ਐਕਟ ਹੀ ਨਹੀਂ ਬਣਦਾ। ਜੇ ਇਹ ਫੜਿਆ ਜਾਵੇ ਹੁਣ, ਇਹ ਨਾਲ ਦੀ ਨਾਲ ਜ਼ਮਾਨਤ ਤੇ ਬਾਹਰ ਆ ਜਾਊਗਾ। ਇਹ ਐਨਡੀਪੀਐਸ ਚ ਹੀ ਨਹੀਂ ਆਉਂਦੀਆਂ। ਇਹਨਾਂ ਨਾਲ ਤਾਂ ਆਪਣੇ ਸਾਰੇ ਮੁੰਡੇ ਮਰੀ ਜਾਂਦੇ, ਨੌਜਵਾਨ ਚਿਹਰੇ ਬੁਝੀ ਜਾਂਦੇ ਯਾਰ ਆਪਣੀ ਮੰਡੀ ਚ।
ਸਰਕਾਰ।
ਅਰੇ ਚੁੱਪ ਰਹਿ ਯਾਰ। ਆਹ ਦੇਖੋ ਬਈ, ਕੀ ਹਾਲਾਤ ਕੀਤਾ ਜਾਵੇ ਹੁਣ ਯਾਰ। ਅਸੀਂ ਪਹਿਲਾਂ ਦੋ ਬੰਦੇ ਫੜੇ ਆ ਯਾਰ, ਉਹਨਾਂ ਤੋਂ ਹਰੇ ਕੈਪਸੂਲ ਫੜੇ ਗਏ ਆ, ਫਿਰ ਇੱਕ ਮੁੰਡਾ ਫੜਿਆ, ਉਹ ਤੋਂ ਸੰਤਰੀ ਫੜੀਆਂ ਗਈਆਂ। ਕਿੰਨੇ ਕੁ ਫੜ ਲਈਏ? ਐਂ ਤਾਂ ਦੱਸੋ, ਕੋਈ ਅੰਤ ਤਾਂ ਹੋਣਾ ਚਾਹੀਦਾ ਹੈ। ਫਿਰ ਸਾਡੇ ਵਾਸਤੇ ਕੋਈ ਮੰਨ ਕੇ ਚਲੋ ਕੋਈ ਦੋ ਚਾਰ ਬੰਦੇ ਖੜੇ ਹੋ ਜਾਂਦੇ ਜੀ, ਇਹ ਤਾਂ ਵੇਚਣ ਵਾਲਿਆਂ ਨੂੰ ਨਹੀਂ ਫੜਦੇ, ਇਹ ਤਾਂ ਖਾਣ ਪੀਣ। ਉਹ ਭਰਾਵੋ, ਇਹ ਖਾਣ ਪੀਣ ਵਾਲੇ ਬੰਦੇ ਹੈ ਕਿ ਮੈਨੂੰ ਐਂ ਤਾਂ ਦੱਸੋ, ਖਾਣ ਪੀਣ ਵਾਲੇ ਵੀ ਅੱਜ ਕੱਲ੍ਹ ਸਿਆਣੇ ਹੋ ਗਏ, ਉਹ ਵੀ ਸਿਰਫ ਦੋ ਦੋ ਚਾਰ ਚਾਰ ਪੱਤੇ ਜਾਂ ਇੰਨੀਆਂ ਗੋਲੀਆਂ ਰੱਖਦੇ ਆ ਵੀ ਅਸੀਂ ਕਹਿ ਦਈਏ ਵੀ ਅਸੀਂ ਤਾਂ ਖਾਂਦੇ ਪੀਂਦੇ ਆ, ਅਸੀਂ ਤਾਂ ਖਾਂਦੇ ਪੀਂਦੇ ਆ। ਕੀ ਕਰੀਏ ਯਾਰ ਦੱਸੋ? ਜਦੋਂ ਮੌਤਾਂ ਹੁੰਦੀਆਂ ਉਦੋਂ ਤੁਸੀਂ ਮੂਹਰੇ ਆ ਜਾਂਦੇ ਹੋ ਸਭ ਤੋਂ ਪਹਿਲਾਂ। ਆਈ ਹੈ, ਆ ਲੈ ਆ ਬਾਕੀ ਸਾਰੀਆਂ ਆਪਦੇ ਹੱਥ ਨਾਲ ਰਗੜ। ਅਸੀਂ ਵੀ ਨਹੀਂ ਚਾਹੁੰਦੇ, ਦੇਖ, ਅਸੀਂ ਵੀ ਨਹੀਂ। ਤੇਰੇ ਨਾਲ ਕਿਸੇ ਨੇ ਹੱਥਾਪਾਈ ਕੀਤੀ, ਕਿਸੇ ਨੇ ਤੇਰਾ ਗਾਲ ਕੱਢੀ, ਕਿਸੇ ਨੇ ਕੋਈ ਕਹਿ ਕੇ ਬੁਲਾਇਆ ਨਾ? ਅਸੀਂ ਥਾਣੇ ਦੇਈਏ। ਅਸੀਂ ਕਹਿੰਦੇ ਵੀ ਆ ਨਸ਼ਾ ਇੱਥੇ ਹੀ ਖਤਮ ਕਰ ਦੇ, ਅੱਜ ਤੋਂ ਬਾਅਦ ਸ਼ੁਰੂਆਤ ਕਰ ਇੱਕ ਨਵੀਂ ਜ਼ਿੰਦਗੀ ਦੀ। ਸਮਝ ਗਿਆ ਮੇਰਾ ਭਰਾ? ਆ ਲੈ, ਆਪਦੇ ਹੱਥ ਨਾਲ ਇੱਥੇ
ਹੱਥ ਨਾਲ ਪੂਰੀ ਰਗੜ ਦੇ।
ਸਾਰੀ ਸਾਰੀ ਰਗੜ ਦੇ ਆਕਾਸ਼ ਭਾਈ।
ਹੱਥ ਨਾਲ ਰਗੜ ਦੇ ਮੇਰਾ ਭਰਾ, ਆ ਲੈ।
ਬੇ ਜਿੱਤੀ ਵੀ ਅਬੇ ਹਾਥ
ਸਾਡਾ ਵੈਰ ਵਿਰੋਧ ਨਹੀਂ ਕਿਸੇ ਨਾਲ ਵੀ ਯਾਰ ਬਾਈ।
ਆਪਾਂ ਖੋਲ ਦੇਵਾਂ।
ਲੈ, ਸਾਰੀ ਖੋਲ ਕੇ ਦੇ।
ਸਾਰੀ।
ਕੰਮ ਕਿਆ ਕਰਨ ਲੱਗ ਰਿਹਾ ਤੂੰ? ਲੋਕਾਂ ਨੂੰ ਮਾਰਨ ਵਾਲਾ ਕੰਮ ਕਰੇ ਤੂੰ।
ਪਾਣੀ ਲਿਆਓ, ਪਾਣੀ ਲਿਆਓ ਭਾਈ ਯਾਰ।
ਕਮਾਈ ਵੀ ਕੰਮ ਕੀ ਕੋਈ ਨਹੀਂ ਹੋਇਆ।
ਬਸ ਹੋ ਗਈ, ਬਸ ਹੋ ਗਈ। ਆ ਪਾਣੀ ਮਾਰ ਦੇ।